ਰੋਡ ਦੇ ਉੱਤੇ ਦਫ਼ਤਰ ਵੀ ਹੈ, ਥੋੜੀ ਦੂਰ ਤੇ ਜਾ ਕੇ ਹੋਵੇਗਾ।
ਹੂੰ ਹੂੰ
ਤੇ ਦੋ ਵਿਅਕਤੀਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈਗਾ। 20 ਸਾਲਾ ਬੱਚੀ ਹੈ ਜਿਹਦੇ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ ਤੇ ਜਿਸ ਦੇ ਉੱਤੇ ਨਸਲੀ ਹਮਲਾ ਕੀਤਾ ਗਿਆ, ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ, ਉਸ ਨੂੰ ਕੁੱਟਮਾਰ ਕੀਤੀ ਗਈ ਤੇ ਇੱਥੋਂ ਤੱਕ ਕਿ ਹਮਲਾਵਰਾਂ ਵਾਲੇ ਕਿਹਾ ਗਿਆ ਕਿ ਤੁਸੀਂ ਇਸ ਦੇਸ਼ ਦੇ ਨਹੀਂ ਤੇ ਤੁਸੀਂ ਇੱਥੇ ਬਾਹਰ ਨਿਕਲ ਜਾਓ।
ਹੂੰ ਹੂੰ
ਇਹ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਹੈਗਾ, ਉਹਦੇ ਨਾਲ ਸਮੁੱਚੇ ਭਾਈਚਾਰੇ ਦਾ, ਸਿੱਖ ਭਾਈਚਾਰੇ ਦਾ ਜਿਹੜਾ ਉਹ ਰੋਸ ਪ੍ਰਗਟ ਕਰਨਾ ਜਾਂ ਚਿੰਤਾ ਪ੍ਰਗਟ ਕਰਨਾ ਹੋਰ ਵੀ ਵੱਡਾ ਵਿਸ਼ਾ ਜਿਹੜਾ ਉਹ ਬਣ ਜਾਂਦਾ।
ਬਿਲਕੁਲ।
ਤੇ ਦੂਜੇ ਪਾਸੇ
ਮਨਪ੍ਰੀਤ ਜੀ, ਇੱਥੇ ਇੱਕ ਗੱਲ ਸਮਝਾਣਾ, ਜਿਵੇਂ ਤੁਸੀਂ ਦੱਸਿਆ ਕਿ ਇਹ ਸਵੇਰੇ ਤਕਰੀਬਨ 8 ਤੋਂ 8:30 ਵਜੇ ਦੀ ਘਟਨਾ ਟੈਮ ਰੋਡ ਦੇ ਉੱਪਰ, ਜਿਹੜੀ ਕਿ ਉੱਥੇ ਦੀ ਸਥਾਨਕ ਹੋਏਗੀ, ਜੋ 20 ਸਾਲਾ ਲੜਕੀ ਨਾਲ ਇਹ ਘਟਨਾ ਵਾਪਰੀ ਹੈ, ਦੋ ਵਿਅਕਤੀਆਂ ਨੇ ਜੋ ਅੰਜਾਮ ਦਿੱਤਾ ਹੈ। ਜੇਕਰ ਇੰਨਾ ਦਿਨ ਸੀ ਤਾਂ ਇਹ ਘਟਨਾ ਨੂੰ ਅੰਜਾਮ ਕਿੰਜ ਦਿੱਤਾ ਗਿਆ, ਕਿਹੜੀ ਜਗ੍ਹਾ ਸੀ, ਜਾਂ ਫਿਰ ਕੀ ਉੱਥੇ ਲੋਕਾਂ ਦੀ ਜਾਂ ਉੱਦਾਂ ਆਵਾਜਾਈ ਨਹੀਂ ਸੀ, ਕੋਈ ਮਦਦ ਦੇ ਲਈ ਨਹੀਂ ਆ ਪਾਇਆ, ਜਾਂ ਕੀ ਹੋਇਆ ਉਹ ਘਟਨਾਕ੍ਰਮ?
ਨਹੀਂ, ਦੇਖੋ, ਇਹ ਸਾਰੀ ਜਿਹੜਾ ਵਿਸ਼ਾ ਹੈਗਾ ਇਹ ਪੁਲਿਸ ਜਾਂਚ ਦਾ ਹਿੱਸਾ ਹੈਗਾ, ਲੇਕਿਨ ਉਹ ਜਦੋਂ ਏਰੀਏ ਨੂੰ ਆਪਾਂ ਦੇਖਦੇ ਹੈਗੇ ਆ, ਉਹ ਥੋੜਾ ਜਿਹਾ ਏਰੀਆ ਇੰਨਾ ਨਹੀਂ ਕਿ ਉੱਥੇ ਫੁੱਟਪਾਥ ਦੇ ਉੱਤੇ ਜਿਹੜੀਆਂ ਵੀ ਬਹੁਤ ਜ਼ਿਆਦਾ ਆਵਾਜਾਈ ਲੋਕਾਂ ਦੀ ਆਮ ਤੌਰ ਫਿਰ ਕੇ ਉਹ ਦੇਖਣ ਨੂੰ ਨਹੀਂ ਉਵੇਂ ਉਸ ਹਿਸਾਬ ਦੇ ਨਾਲ ਦੇਖਣ ਨੂੰ ਮਿਲ ਰਹੀ ਕਿ ਜਿਸ ਹਿਸਾਬ ਨਾਲ ਫੋਟੋ ਜਿਹੜੀਆਂ ਉਸ ਏਰੀਏ ਦੀਆਂ ਸਾਹਮਣੇ ਆਉਂਦੀਆਂ ਹੈਗੀਆਂ ਤੇ ਉਹ ਸਾਈਡ ਦੇ ਉੱਤੇ ਇੱਕ ਪਾਰਕ ਜਿਹਾ ਵਾਲੀ ਸਾਈਡ ਉਹ ਬਣਦੀ ਆ।
ਜੀ। ਜੀ। ਹੂੰ ਹੂੰ ਜੀ ਜੀ।
ਤੇ ਉਸ ਕਰਕੇ ਜਿਹੜੇ ਹਮਲਾਵਰ ਵੀ ਉਹਨਾਂ ਨੇ ਵੀ ਇਸੇ ਕਰਕੇ ਉਹ ਜਗ੍ਹਾ ਨੂੰ ਪਹਿਲਾਂ ਹੀ ਨਿਸ਼ਾਨੇ ਤੇ ਲਿਆ ਹੋਵੇਗਾ ਕਿ ਉਸ ਜਗ੍ਹਾ ਦੇ ਉੱਤੇ ਵੀ ਬਹੁਤੀ ਆਵਾਜਾਈ ਜਿਹੜੀ ਆ ਉਹ ਤੁਰ ਕੇ ਨਹੀਂ ਹੁੰਦੀ, ਕਿਉਂਕਿ ਜਿੰਨਾ ਚਿਰ ਪੈਦਲ ਲੋਕਾਂ ਦੀ ਉੱਥੇ ਆਵਾਜਾਈ ਜ਼ਿਆਦਾ ਹੋਵੇ ਫੇਰ ਹੀ ਕੋਈ ਨਾ ਕੋਈ ਵਿਟਨੈਸ ਸਾਹਮਣੇ ਆ ਜਾਂਦਾ ਜਾਂ ਕੋਈ ਨਾ ਕੋਈ ਦੇਖ ਲੈਂਦਾ ਮੌਕੇ ਦੇ ਉੱਤੇ ਤੇ ਬਚਾਅ ਦੇ ਲਈ ਲੋਕੀ ਜਿਹੜੇ ਅੱਗੇ ਆ ਜਾਂਦੇ ਆ।
ਹੂੰ ਹੂੰ। ਮਨਪ੍ਰੀਤ ਜੀ, ਵਜ੍ਹਾ ਕੀ ਲੱਗਦੀ ਹੈ? ਵਜ੍ਹਾ ਕੀ ਲੱਗਦੀ ਹੈ, ਨਸਲਵਾਦ ਦੁਨੀਆ 'ਚ ਇੰਨਾ ਕਿਉਂ, ਇੰਨੀ ਨਫ਼ਰਤ ਵੱਧਦੀ ਜਾ ਰਹੀ ਹੈ ਜਾਂ ਇੰਨੀ ਕਰੂਰਤਾ, ਇੰਨਾ ਅਪਰਾਧ ਕਿਉਂ ਵੱਧਦਾ ਜਾ ਰਿਹਾ? ਅਸੀਂ ਵੇਖ ਰਹੇ ਹਾਂ ਬੀਤੇ ਦਿਨੀ ਅਮਰੀਕਾ ਤੋਂ ਵੀ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਜਦੋਂ ਬਜ਼ੁਰਗਾਂ ਤੇ ਨਿਸ਼ਾਨਾ ਸਾਧ ਦਿੱਤਾ ਗਿਆ, ਨਸਲਵਾਦੀ ਹਮਲਾ ਹੋਇਆ। ਹੁਣ ਬਰਮਿੰਘਮ ਤੋਂ ਅਜਿਹੀ ਖਬਰ ਆਈ। ਵਜ੍ਹਾ ਕੀ ਲੱਗਦੀ ਹੈ ਕਿ ਇਸ ਹੱਦ ਤੱਕ ਨਸਲਵਾਦ ਇੰਨਾ ਕਿਉਂ ਨਫ਼ਰਤ ਵੱਧ ਰਹੀ ਹੈ ਇਹ?
ਪਰਮਜੀਤ ਜੀ, ਜਿਹੜਾ ਸਭ ਤੋਂ ਵੱਡਾ ਇਹ ਕਾਰਨ ਹੈ ਉਹ ਵੇਖੋ ਬੰਦੇ ਦੀ ਫਿਤਰਤ ਤਾਂ ਜ਼ਰੂਰ ਹੁੰਦੀ ਹੈ।
ਹੂੰ
ਕਈ ਵਾਰ ਇਹ ਵੀ ਸੋਚ ਲੈਂਦੇ ਆ ਕਿ ਸਾਡੇ ਮੁਲਕ ਦੇ ਵਿੱਚ ਆ ਕੇ ਦੂਸਰੇ ਲੋਕ ਜਿਹੜਾ ਉਹ ਇੰਨਾ ਕਾਮਯਾਬ ਕਿਉਂ ਹੋ ਰਹੇ। ਲੇਕਿਨ ਜੇ ਸਿੱਖ ਭਾਈਚਾਰੇ ਦੀ ਅਸੀਂ ਗੱਲ ਕਰੀਏ ਤਾਂ ਦੋਨੋਂ ਵਿਸ਼ਵ ਯੁੱਧ ਇਸ ਗੱਲ ਦੀ ਗਵਾਹ ਕਿ ਉਹੀ ਲੋਕ ਆ ਸੀ ਜਿਨ੍ਹਾਂ ਲੋਕਾਂ ਨੇ ਇਸ ਮੁਲਕ ਦੀ ਖਾਤਰ ਐਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਜਦੋਂ ਦੇਖੀ ਦੀਆਂ ਕਿ 80 ਲੱਖ ਜਾਨਾਂ ਜਿਹੜੀਆਂ ਉਹ ਸਿੱਖਾਂ ਦੀਆਂ ਜਾਂਦੀਆਂ, ਦਸਤਾਰਧਾਰੀ ਸਿੱਖ ਉਹਦੇ ਵਿੱਚ ਮੂਹਰਲਾ ਰੋਲ ਅਦਾ ਕਰਦੇ ਆ।
ਜੀ। ਹੂੰ
ਜਦੋਂ ਅਸੀਂ ਵਰਲਡ ਵਾਰ ਦੇ ਵਿੱਚ ਉਹ ਦੇਖਦੇ ਹਾਂ, ਸਭ ਤੋਂ ਵੱਡੇ ਵਿਕਟੋਰੀਆ ਕ੍ਰਾਸ ਜਿੱਤਣ ਵਾਲੇ ਉਹ ਸਿੱਖ ਕਮਿਊਨਿਟੀ ਹੈ, ਤੇ ਲੇਕਿਨ ਅੱਜ ਉਸੇ ਹੀ ਸਿੱਖ ਕਮਿਊਨਿਟੀ ਨੇ ਜਿਸ ਨੇ ਬਰਤਾਨੀਆ ਨੂੰ ਖੜਾ ਕੀਤਾ ਹੋਵੇ, ਬਰਤਾਨੀਆ ਨੂੰ ਬਚਾਇਆ ਹੋਵੇ ਤੇ ਵਿਸ਼ਵ ਦੀ ਸ਼ਾਂਤੀ ਦੇ ਵਿੱਚ ਇੱਕ ਵੱਡਾ ਰੋਲ ਅਦਾ ਕੀਤਾ ਹੋਵੇ, ਤੇ ਉਹਨਾਂ ਦੇ ਬੱਚੇ ਜਿਹੜੇ ਉਹ ਅਸੁਰੱਖਿਅਤ ਹੋਣ, ਤੇ ਫੇਰ ਤਾਂ ਚਿੰਤਾ ਦਾ ਵਿਸ਼ਾ ਬਣਦਾ ਹੀ ਹੈ ਨਾ।
ਹੂੰ ਹੂੰ ਹੂੰ
ਇੱਕ ਭਾਰਤੀ ਜਿਹੜਾ ਆਮ ਸਧਾਰਨ ਪੰਜਾਬੀ ਪਰਿਵਾਰ ਦੇ ਵਿੱਚੋਂ ਉੱਠ ਕੇ ਬਰਤਾਨੀਆ ਦਾ ਇੱਕ ਪ੍ਰਧਾਨ ਮੰਤਰੀ ਦੇ ਤੌਰ ਤੇ ਰਿਸ਼ੀ ਸੁਨਕ ਜਿਹੜੇ ਆ ਉਹ ਮੂਹਰੇ ਆਉਂਦਾ ਹੈਗਾ, ਉਹ ਵੀ ਇੱਕ ਭਾਰਤੀ ਸੀ, ਇੱਕ ਪੰਜਾਬੀ ਸੀ।
ਹੂੰ ਬਿਲਕੁਲ। ਹੂੰ ਹੂੰ ਹੂੰ
ਤੇ ਇਸ ਵੇਲੇ ਜਿਹੜੇ ਬਰਤਾਨੀਆ ਦੀ ਸੰਸਦ ਦੇ ਵਿੱਚ ਬੈਠੇ ਜਿਹੜੇ ਘੱਟੋ ਘੱਟ 12-13 ਸਾਡੇ ਸੰਸਦ ਮੈਂਬਰ ਆ, ਉਹ ਵੀ ਇੱਕ ਇਹ ਦੇਸ਼ ਦੇ ਲਈ ਕੰਮ ਕਰ ਰਹੇ ਆ।
ਹੂੰ
ਲੇਕਿਨ ਦੂਜੇ ਪਾਸੇ ਕੁਝ ਇਦਾਂ ਦੀ ਗੱਲ ਵੀ ਆ ਜਾਂਦੀ ਆ ਕਿ ਕੁਝ ਸਿਆਸੀ ਲੋਕ, ਵਿਸ਼ਵ ਭਰ ਦੇ ਲੋਕ ਆਪਣੀਆਂ ਵੋਟਾਂ ਦੇ ਲਈ ਇਹ ਨਫ਼ਰਤ ਵੀ ਪੈਦਾ ਕਰਦੇ ਆ।
ਬਿਲਕੁਲ।
ਇਹ ਇੱਕ ਬਹੁਤ ਵੱਡਾ ਜਿਹੜਾ ਮਾਮਲਾ ਕਿ ਜਦੋਂ ਆਮ ਖਬਰ ਨੂੰ ਦਬਾਇਆ ਜਾ ਸਕਦਾ ਹੈ, ਲੇਕਿਨ ਜਦੋਂ ਸਿਆਸੀ ਲੋਕ ਬੋਲਦੇ ਨੇ, ਜਦੋਂ ਸਿਆਸਤ ਇਹੋ ਜਿਹੇ ਕੰਮਾਂ ਦੇ ਵਿੱਚ ਦਖਲ ਦਿੰਦੀ ਆ, ਉਦੋਂ ਜਿਹੜੇ ਉਹ ਮਾਮਲੇ ਜੇ ਨਸਲਵਾਦੀ ਆ ਉਹ ਹੋਰ ਹੱਲਾਸ਼ੇਰੀ ਦਿੰਦੇ ਆ।
ਹੂੰ ਹੂੰ
ਮੈਂ ਪਰਮਜੀਤ ਤੁਹਾਨੂੰ ਅੱਜ ਇਹ ਦੱਸਣਾ ਚਾਹੁੰਦਾ, ਅੱਜ ਦੇ ਦਿਨ ਇਸ ਵਕਤ ਲੰਡਨ ਦੇ ਵਿੱਚ ਸਭ ਤੋਂ ਵੱਡਾ ਮੁਜ਼ਾਹਰਾ ਹੋ ਰਿਹਾ ਹੈ ਐਂਟੀ ਇਮੀਗ੍ਰੇਸ਼ਨ ਦੇ।
ਹੂੰ ਹੂੰ ਹੂੰ
ਐਂਟੀ ਇਮੀਗ੍ਰੇਸ਼ਨ ਵਾਲਾ ਜਿਹੜਾ ਇਹ ਮਸਲਾ ਹੈਗਾ ਉਹ ਐਂਡ ਤੇ ਜਾ ਕੇ ਜਦੋਂ ਦੇਖਦੇ ਆ ਨਸਲਵਾਦ ਹੀ ਪੈਦਾ ਕਰੇਗਾ।
ਜੀ। ਹੂੰ ਬਿਲਕੁਲ।
ਅੱਜ ਸੋਸ਼ਲ ਮੀਡੀਆ ਦੇ ਵਿੱਚ ਇੰਗਲੈਂਡ ਭਰ ਦੇ ਵਿੱਚ ਵੱਖ-ਵੱਖ ਭਾਈਚਾਰੇ ਉਹ ਇੱਕ ਦੂਜੇ ਨੂੰ WhatsApp ਦੇ ਰਹੇ ਕਰ ਰਹੇ ਆ ਕਿ ਅੱਜ ਪਲੀਜ਼ ਆਪ ਤੇ ਜਾਂ ਆਪਣੇ ਨਿਆਣਿਆਂ ਨੂੰ ਲੰਡਨ ਦੇ ਵਿੱਚ ਨਾ ਜਾਣ ਦਿਓ ਤੇ ਜਾਂ ਨਾ ਜਾਇਓ, ਭਾਵੇਂ ਜਿੱਡਾ ਮਰਜ਼ੀ ਜ਼ਰੂਰੀ ਕੰਮ ਹੋਵੇ, ਕਿਉਂਕਿ ਅੱਜ ਉੱਥੇ ਐਂਟੀ ਇਮੀਗ੍ਰੇਸ਼ਨ ਰੈਲੀ ਹੋ ਰਹੀ ਹੈ ਤੇ ਉਹਦੇ ਵਿੱਚ ਕੁਝ ਵੀ ਹੋ ਸਕਦਾ ਹੈ।
ਹੂੰ ਹੂੰ ਜੀ।
ਹੁਣ ਸ਼ਾਮ ਤੱਕ ਪਤਾ ਲੱਗੂਗਾ ਵੀ ਉਹ ਕਿੰਨੀ ਕੁ ਸੁੱਖ ਸ਼ਾਂਤੀ ਦੇ ਨਾਲ ਰੈਲੀ ਜਿਹੜੀ ਹੁੰਦੀ ਹੈ।
ਹੂੰ ਬਿਲਕੁਲ।
ਜਦੋਂ ਇਦਾਂ ਦੀਆਂ ਰੈਲੀਆਂ ਹੁੰਦੀਆਂ ਤੇ ਉਦੋਂ ਉਹਦੇ ਵਿੱਚੋਂ ਆਊਟਕਮ ਕੀ ਨਿਕਲਦੀ ਆ, ਫੇਰ ਪਤਾ ਲੱਗਦਾ ਹੈ ਕਿ ਉਹ ਸਾਡੇ ਸਿਆਸੀ ਲੋਕ ਕੀ ਕਰਦੇ ਆ।
ਹੂੰ ਹੂੰ ਬਿਲਕੁਲ। ਮਜ਼ਹਬ ਧਰਮ,
ਚੰਦ ਵੋਟਾਂ ਦੀ ਖਾਤਰ ਉਹ ਭਾਈਚਾਰਿਆਂ ਨੂੰ ਦਾਅ ਤੇ ਲਾ ਦਿੰਦੇ ਆ ਕਈ ਵਾਰ।
ਬਿਲਕੁਲ, ਮਜ਼ਹਬ ਧਰਮ ਜਾਂ ਕਾਨੂੰਨ ਤਾਂ ਜਾਤ ਪਾਤ ਨਹੀਂ ਵੇਖਦਾ, ਪਰ ਜਿਵੇਂ ਤੁਸੀਂ ਦੱਸਿਆ ਕਿ ਸਿਆਸੀ ਲਾਹਾ ਲੈਣ ਦੇ ਲਈ ਸਿਆਸਤਦਾਨ ਜਦੋਂ ਆਪਣੀ ਘਟੀਆ ਰਾਜਨੀਤੀ ਤੇ ਉਤਰ ਆਉਂਦੇ ਨੇ ਤਾਂ ਨਫ਼ਰਤ ਫੈਲਦੀ ਹੈ, ਤਾਂ ਫਿਰ ਅਜਿਹੇ ਨਸਲਵਾਦੀ ਇਹ ਅਜਿਹੇ ਅਪਰਾਧਾਂ ਨੂੰ ਜਨਮ ਦਿੰਦੀ ਹੈ। ਮਨਪ੍ਰੀਤ ਜੀ, ਜਿਸ ਤਰ੍ਹਾਂ ਇਸ ਬੱਚੀ ਦੇ ਨਾਲ ਹੋਇਆ, 20 ਸਾਲਾ ਇਹ ਬੱਚੀ ਹੈ, ਤੇ ਜਦੋਂ ਇਹ ਘਟਨਾ ਦੀਆਂ ਖਬਰਾਂ ਨਸ਼ਰ ਹੋਈਆਂ, ਸਾਹਮਣੇ ਆਈਆਂ, ਤਾਂ ਕਾਨੂੰਨੀ ਕਾਰਵਾਈ ਅਮਲ 'ਚ ਕੀ ਆਈ ਤੇ ਦੂਸਰੇ ਪਾਸੇ ਸਿੱਖ ਭਾਈਚਾਰੇ ਦਾ ਕੀ ਪ੍ਰਤੀਕਰਮ ਹੈ ਇਸ ਘਟਨਾ ਦੇ ਉੱਪਰ?
ਪਰਮਜੀਤ ਜੀ, ਬਰਮਿੰਘਮ ਸਾਈਡ ਦੇ ਉੱਤੇ ਖਾਸ ਤੌਰ ਦੇ ਉੱਤੇ ਇੱਕ ਸਿੱਖ ਯੂਥ ਯੂਕੇ ਜਿਹੜੀ ਆ ਉਹ ਜਥੇਬੰਦੀ ਆ, ਉਹ ਬਹੁਤ ਸਾਰੇ ਇਹਨਾਂ ਮਾਮਲਿਆਂ ਦੇ ਵਿੱਚ ਅੱਗੇ ਹੋ ਕੇ ਬਾਂਹ ਫੜਦੀ ਆ ਕਈ ਵਾਰ ਪੀੜਤਾਂ ਦੀ।
ਹੂੰ ਹੂੰ
ਉਹਦੇ ਵਿੱਚ ਇਹ ਤਾਂ ਜਿਵੇਂ ਕਹਿ ਲਓ ਇੱਕ ਜਬਰ ਜਨਾਹ ਦਾ ਮਾਮਲਾ ਹੋ ਕੇ ਜ਼ਿਆਦਾ ਸੰਜੀਦਾ ਹੋ ਗਿਆ, ਪਰ ਕਈ ਵਾਰ ਸਾਡੀਆਂ ਬੱਚੀਆਂ ਨੂੰ ਗੁੰਮਰਾਹ ਕਰਨ ਦੇ ਮਾਮਲੇ ਵੀ ਮੂਹਰੇ ਆਉਂਦੇ ਆ।
ਹੂੰ
ਕਈ ਵਾਰ ਉਹਨਾਂ ਦੇ ਕੰਮਾਂ ਕਾਰਾਂ ਦੇ ਉੱਤੇ ਸ਼ੋਸ਼ਣ ਹੁੰਦਾ ਜਾਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਇਹੋ ਜਿਹੇ ਮਾਮਲੇ ਵੀ ਆਉਂਦੇ ਆ।
ਹੂੰ
ਤੇ ਉਸ ਮਾਮਲੇ ਵਿੱਚ ਸਿੱਖ ਯੂਥ ਯੂਕੇ ਜਿਹੜੀ ਆ ਉਹ ਕਾਫੀ ਸਰਗਰਮ ਹੈ ਉਹਨਾਂ ਬੱਚਿਆਂ ਦੀ ਇਹੋ ਜਿਹੇ ਮਾਮਲਿਆਂ ਨੂੰ ਉਜਾਗਰ ਕਰਨ ਦੇ ਲਈ ਜਾਂ ਅਜਿਹੇ ਮਾਮਲੇ ਤੇ ਉਹਨਾਂ ਪਰਿਵਾਰਾਂ ਦੀ ਹੈਲਪ ਕਰਨ ਦੇ ਲਈ।
ਜੀ।
ਤੇ ਸਿੱਖ ਯੂਥ ਯੂਕੇ ਵੱਲੋਂ ਹੀ ਇਹ ਖਬਰ ਜਿਹੜੀ ਆ ਬਾਅਦ ਦੇ ਵਿੱਚ ਬਾਹਰ ਜਿਹੜੀ ਆ ਉਹ ਕੱਢੀ ਗਈ ਹੈ ਤੇ ਉਸ ਬੱਚੀ ਦੀ ਤੇ ਉਸ ਪਰਿਵਾਰ ਦੀ ਜਿਹੜੀ ਆ ਪਹਿਚਾਣ ਉਸ ਨੂੰ ਜਿਹੜਾ ਉਹ ਗੁਪਤ ਰੱਖਿਆ ਗਿਆ ਹੈਗਾ।
ਹੂੰ ਹੂੰ ਹੂੰ
ਤੇ ਦੂਜੇ ਪਾਸੇ ਸਿੱਖ ਫੈਡਰੇਸ਼ਨ ਯੂਕੇ ਵੱਲੋਂ ਦਵਿੰਦਰਜੀਤ OBE ਆ ਜਿਹੜੇ, ਉਹਨਾਂ ਦਾ ਜਿਹੜਾ ਉਹ ਬਿਆਨ ਵੀ ਸਾਹਮਣੇ ਆਇਆ ਹੈਗਾ। ਉਹਨਾਂ ਨੇ ਇਸ ਦੀ ਘਟਨਾ ਦੀ ਨਿੰਦਾ ਕੀਤੀ ਹੈ। ਉਹ ਵੀ ਇਸ ਬੱਚੀ ਦੇ ਪਰਿਵਾਰ ਦੇ ਨਾਲ ਜਿਹੜਾ ਜੁੜੇ ਹੈਗੇ ਸੰਪਰਕ ਦੇ ਵਿੱਚ ਨੇ।
ਹੂੰ
ਤੇ ਨਾਲ ਹੀ ਬਰਮਿੰਘਮ ਦਾ ਸਭ ਤੋਂ ਵੱਡਾ ਪੁਰਾਣਾ ਤੇ ਸਭ ਤੋਂ ਵੱਡਾ ਗੁਰਦੁਆਰਾ ਤੇ ਉਸ ਦੇ ਪ੍ਰਧਾਨ ਸਾਹਿਬ ਸਰਦਾਰ ਜਤਿੰਦਰ ਸਿੰਘ ਜੀ ਬਾਸੀ ਨੇ, ਤੇ ਉਹਨਾਂ ਨਾਲ ਵੀ ਮੇਰੀ ਕੱਲ ਗੱਲਬਾਤ ਹੋਈ ਸੀਗੀ ਤੇ ਉਹ ਵੀ ਆਪਣੇ ਪੱਧਰ ਦੇ ਉੱਤੇ ਜਿਹੜਾ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਗੁਰਦੁਆਰਾ ਸਮੈਦਕ ਦਾ, ਤੇ ਉਹ ਵੀ ਇਸ ਘਟਨਾ ਨੂੰ ਸੰਜੀਦਗੀ ਨਾਲ ਲੈ ਕੇ ਆਪਣੇ ਲੋਕਾਂ ਨੂੰ ਅਪੀਲਾਂ ਕਰ ਰਿਹਾ ਹੈਗਾ ਵੀ ਹੋਰ ਵੀ ਭਾਈਚਾਰੇ ਨੂੰ ਅਪੀਲਾਂ ਕਰ ਰਿਹਾ ਵੀ ਮੌਕੇ ਦੇ ਜਿਹੜੇ ਵੀ ਗਵਾਹ ਜਾਂ ਕਿਸੇ ਨੇ ਕੁਝ ਵੀ ਉੱਤੇ ਸ਼ੱਕੀ ਹਾਲਤ ਉਸ ਵੇਲੇ ਵੇਖਿਆ ਤੇ ਉਹ ਅੱਗੇ ਆਓ, ਤੇ ਤਾਂ ਕਿ ਉਹ ਜਿਹੜੇ ਦੋਸ਼ੀ ਆ ਉਹਨਾਂ ਤੱਕ ਜਿਹੜੀ ਆ ਉਹ ਪਹੁੰਚ ਹੋ ਸਕੇ।
ਹੂੰ ਜੀ। ਹੂੰ
ਤੇ ਉੱਥੋਂ ਦੇ MP Gurinder Singh Josan, ਉਹਨਾਂ ਦਾ ਵੀ ਮੈਨੂੰ ਕੱਲ ਪ੍ਰੈਸ ਬਿਆਨ ਆਇਆ ਹੈਗਾ, ਉਹਨਾਂ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ ਤੇ ਉਹ ਵੀ ਦੱਸ ਰਿਹਾ ਕਿ ਉਹ ਪੁਲਿਸ ਦੇ ਨਾਲ ਸੰਪਰਕ ਦੇ ਵਿੱਚ ਨੇ।
ਹੂੰ ਹੂੰ
ਤੇ ਪੁਲਿਸ ਵੱਲੋਂ ਇਹ ਕਿਹਾ ਗਿਆ ਹੈ ਕਿ ਉਹ ਹਾਲ ਦੀ ਘੜੀ ਕਿਸੇ ਨੂੰ ਉਹਨਾਂ ਨੇ ਗ੍ਰਿਫਤਾਰ ਨਹੀਂ ਹਜੇ ਤੱਕ ਕਰ ਸਕੇਗੇ, ਪਰ ਉਹ CCTV ਕੈਮਰੇ ਤੇ ਹੋਰ ਫੁਟੇਜ ਜਿਹੜੀ ਆ ਉਹਨੂੰ ਲਗਾਤਾਰ ਜਿਹੜਾ ਉਹ ਦੇਖ ਰਹੇ ਨੇ, ਉਹ ਘੋਖ ਰਹੇ ਨੇ ਵੀ ਇਸ ਦੇ ਕੁਛ ਉਹਨਾਂ ਦੇ ਹੱਥ ਲੱਗ ਜਾਵੇ।
ਹੂੰ ਹੂੰ
ਲੇਕਿਨ ਹਾਲ ਦੀ ਘੜੀ ਇਹੀ ਦੱਸਿਆ ਗਿਆ ਕਿ ਉਹ ਦੋਨੋਂ ਵਿਅਕਤੀ ਜਿਹੜੇ ਸੀਗੇ ਉਹ ਗੋਰੇ ਸੀਗੇ, ਇੱਕ ਭਾਰੇ ਸਰੀਰ ਦਾ ਸੀਗਾ ਤੇ ਉਹਦੇ ਗੂੜੇ ਰੰਗ ਦੀ ਜਿਹੜੀ ਆ ਉਹ ਸਵੈਟਸ਼ਰਟ ਪਾਈ ਹੋਈ ਸੀਗੀ ਤੇ ਹੱਥਾਂ ਤੇ ਦਸਤਾਨੇ ਪਾਏ ਹੋਏ ਸੀ, ਤੇ ਜਿਹੜਾ ਦੂਜਾ ਵਿਅਕਤੀ ਸੀ ਉਹਨੇ ਇੱਕ
ਹੂੰ ਹੂੰ
ਜਿਹੜਾ ਆਪਾਂ ਇਹ ਕਹਿ ਲਓ ਵੀ ਚਾਂਦੀ ਵਰਗੀ ਜਿਹੜੀ ਉਹ ਜਿੱਪ ਵਾਲਾ ਸਲੇਟੀ ਰੰਗ ਦਾ ਜਿਹੜਾ ਉਹ ਟੌਪ ਪਾਇਆ ਹੋਇਆ ਸੀਗਾ। ਇੰਨੀ ਕੁ ਪਹਿਚਾਣ ਜਿਹੜੀ ਆ ਉਹਨਾਂ ਦੀ ਹਜੇ ਜਨਤਕ ਹੋਈ ਹੈ ਤੇ ਪੁਲਿਸ ਇਸ ਸੰਬੰਧੀ ਜਿਹੜੀ ਆ ਉਹ ਕਰ ਰਹੀ ਹੈ, ਕਿਉਂਕਿ ਇਹ ਨਸਲਵਾਦੀ ਜਿਹੜਾ ਹਮਲਾ ਕੁਝ ਚਿਰ ਪਹਿਲਾਂ ਹੀ ਇਸੇ ਹੀ ਇਲਾਕੇ ਦੇ ਵਿੱਚ ਨੇੜੇ ਹੀ ਬੁਲਹੈਂਪਟਨ ਦੇ ਵਿੱਚ ਉਹ ਹੋਇਆ ਸੀ, ਜਦੋਂ ਦੋ ਸਿੱਖ ਜਿਹੜੇ ਸੀਗੇ ਟੈਕਸੀ ਡਰਾਈਵਰ, ਉਹਨਾਂ ਦੇ ਉੱਤੇ ਜਿਹੜਾ ਉਹ ਹਮਲਾ ਕੀਤਾ ਗਿਆ।
ਜੀ।
ਉਹਦੀਆਂ ਵੀਡੀਓ ਵੀ ਉਦੋਂ ਸਾਹਮਣੇ ਆਈਆਂ ਸੀਗੀਆਂ ਤੇ ਉਹਨਾਂ ਦੇ ਵਿੱਚੋਂ ਇੱਕ ਸਾਡੇ ਕਬੱਡੀ ਦੇ ਨਾਲ ਸੰਬੰਧਿਤ ਸਨ ਜਸਵੀਰ ਸਿੰਘ ਸੰਘਾ ਤੇ ਦੂਜੇ ਸਨ ਸਤਨਾਮ ਸਿੰਘ ਜੀ।
ਹੂੰ ਹੂੰ
ਦੋਨਾਂ ਪੀੜਤ ਜਿਹੜੇ ਸੀਗੇ ਬਜ਼ੁਰਗ ਸੀ, 65 ਸਾਲ ਤੋਂ ਉੱਪਰ ਉਹਨਾਂ ਦੀ ਜਿਹੜੀ ਆ ਉਮਰ ਆ।
ਹੂੰ
ਤੇ ਤੁਸੀਂ ਦੇਖੋ ਵੀ ਇੱਕ ਸਾਲ ਤਾਂ ਇੱਕ ਪਾਸੇ ਤਾਂ ਇੰਨੀ ਉਮਰ ਦੇ ਲੋਕ ਵੀ ਸਾਡੇ ਮਿਹਨਤ ਕਰਦੇ ਨੇ ਟੈਕਸੀ ਡਰਾਈਵਰ ਦੇ ਤੌਰ ਦੇ ਉੱਤੇ, ਤੇ ਦੂਸਰੇ ਪਾਸੇ ਉਹਨਾਂ ਨੂੰ ਨਸਲਵਾਦ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਹਨਾਂ ਦੇ ਉੱਤੇ ਹਮਲੇ ਹੋ ਰਹੇ ਆ, ਜਿਨ੍ਹਾਂ ਨੇ ਆਪਦੀ ਸਾਰੀ ਉਮਰ ਇਸ ਕੰਟਰੀ ਦੇ ਲਈ ਕਿੰਨਾ ਉਹਨਾਂ ਨੇ ਟੈਕਸ ਦਿੱਤਾ ਹੋਊਗਾ।
ਹੂੰ ਹੂੰ
ਤੇ ਇਸ ਵੇਲੇ ਜਿਹੜੀ ਸਰਕਾਰ ਵੀ ਆ, ਉਹ ਸਰਕਾਰ ਓਨਾ ਧਿਆਨ ਨਹੀਂ ਦੇ ਰਹੀ ਇਸ ਮਾਮਲੇ ਵੱਲ ਜਿੰਨਾ ਦੇਣ ਦੀ ਲੋੜ ਹੈ।
ਹੂੰ ਬਿਲਕੁਲ, ਮੈਂ ਇਸੇ ਗੱਲ ਤੇ ਆਉਣ ਲੱਗੀ ਸੀ ਮਨਪ੍ਰੀਤ ਜੀ, ਮੇਰਾ ਇਹ ਆਖਰੀ ਸਵਾਲ ਵੀ ਹੈ ਕਿ ਜਿਸ ਤਰ੍ਹਾਂ ਨਸਲਵਾਦੀ ਹਮਲੇ, ਨਸਲੀ ਹਮਲਿਆਂ ਦੀਆਂ ਖਬਰਾਂ ਸਾਹਮਣੇ ਬਰਤਾਨੀਆ ਤੋਂ ਆ ਰਹੀਆਂ ਨੇ, ਬੀਤੇ ਦਿਨੀ ਸੰਸਦ ਮੈਂਬਰ ਤਨਮਨਜੀਤ ਸਿੰਘ ਢੇਸੀ ਵੀ Ajit ਦਫ਼ਤਰ ਆਏ ਸਨ ਜਲੰਧਰ, ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ।
ਇਹ ਗੱਲ ਜ਼ਰੂਰ ਕਵਾਂਗੇ।
ਉਹ ਖੁਦ ਵੀ ਰੱਖਿਆ ਜੋ ਕਮੇਟੀ ਹੈ ਉਹਦੇ ਚੇਅਰਮੈਨ ਵੀ ਨੇ। ਉਹਨਾਂ ਦੇ ਵੱਲੋਂ ਦੱਸਿਆ ਗਿਆ ਸੀ ਕਿ ਸਰਕਾਰ ਤਾਂ ਕਾਫੀ ਕੁਝ ਕਰ ਰਹੀ ਹੈ, ਪਰ ਜੇਕਰ ਨਸਲਵਾਦੀ ਹਮਲਿਆਂ ਨੂੰ, ਨਸਲੀ ਹਮਲਿਆਂ ਨੂੰ ਅਸੀਂ ਵੇਖੀਏ, ਜਿਸ ਤਰ੍ਹਾਂ ਇਹ ਲਗਾਤਾਰ ਵਧਦੇ ਹੀ ਜਾ ਰਹੇ ਨੇ, ਸਰਕਾਰਾਂ ਦੇ ਕਦਮ ਨਾਕਾਫੀ ਨੇ ਜਾਂ ਸਰਕਾਰਾਂ ਕੋਸ਼ਿਸ਼ ਹੀ ਨਹੀਂ ਕਰ ਰਹੀਆਂ ਕੋਈ ਵੀ?
ਨਹੀਂ, ਜਿਹੜੇ ਨਸਲਵਾਦੀ ਇਹਨਾਂ ਨੇ ਕਾਨੂੰਨ ਬਣਾਏ ਹੋਏ ਆ, ਲੇਕਿਨ ਸਿੱਖ ਭਾਈਚਾਰਾ ਬਹੁਤ ਚਿਰ ਦੇ ਉੱਤੋਂ ਇੱਕ ਮੰਗ ਕਰ ਰਿਹਾ ਸੀ, ਜਿਹੜੀ ਉਹਦੀ ਮੰਗ ਅਜੇ ਤੱਕ ਵੀ ਪੂਰੀ ਨਹੀਂ ਹੋਈ।
ਜੀ।
ਇਹ ਜਦੋਂ ਵੀ ਆਉਂਦਾ ਇਸਲਾਮੋਫੋਬੀਆ ਆਉਂਦਾ ਵੀ ਇਸਲਾਮ ਦੀ ਜਦੋਂ ਗੱਲ ਚੱਲਦੀ ਆ, ਉਹਨਾਂ ਲੋਕਾਂ ਦੇ ਉੱਤੇ ਕਿੰਨੇ ਹਮਲੇ ਹੋਏ ਜਾਂ ਜਿਹੜੇ ਵੀ ਕਰਦੇ ਆ, ਜੇ ਯਹੂਦੀਆਂ ਦੇ ਉੱਤੇ ਹਮਲੇ ਹੋਏ ਆ ਤੇ ਉਹ ਕਿੰਨੇ ਹਮਲੇ ਹੋਏ ਆ, ਉਹਨਾਂ ਸਾਰਿਆਂ ਦੀ ਗਿਣਤੀ ਰੱਖੀ ਜਾਂਦੀ ਹੈ।
ਹੂੰ
ਲੇਕਿਨ ਜਦੋਂ ਸਿੱਖਾਂ ਦੀ ਗੱਲ ਆਉਂਦੀ ਹੈ ਤੇ ਸਿੱਖਾਂ ਦੀ ਆਇਡੈਂਟੀਟੀ ਸਿੱਖ ਦੇ ਤੌਰ ਤੇ ਨਹੀਂ ਕੀਤੀ ਜਾਂਦੀ, ਉਹ ਏਸ਼ੀਅਨ ਦੇ ਤੌਰ ਤੇ ਉੱਤੇ ਕਰ ਦਿੱਤੀ ਜਾਂਦੀ ਹੈ ਜਾਂ ਉਹਨਾਂ ਦੀ ਜਿਹੜੀ ਪਹਿਚਾਣ ਜਿਹੜੀ ਹੈ ਇੱਕ ਇੰਡੀਅਨ ਦੇ ਤੌਰ ਤੇ ਉੱਤੇ ਕਰ ਦਿੱਤੀ ਜਾਂਦੀ ਹੈ।
ਹੂੰ
ਲੇਕਿਨ ਸਿੱਖ ਡਿਮਾਂਡ ਕਰਦੇ ਆ ਕਿ ਸਾਡੀ ਜਿਹੜੀ ਪਹਿਚਾਣ ਸਿੱਖ ਦੇ ਤੌਰ ਤੇ ਕਰੋ, ਕਿਉਂਕਿ ਸਿੱਖ ਦਾੜ੍ਹੀ ਕੇਸ ਵਾਲੇ ਹੁੰਦੇ ਨੇ, ਉਹਨਾਂ ਦੇ ਸਿਰ ਤੇ ਦਸਤਾਰਾਂ ਸਜੀਆਂ, ਸਾਡੇ ਜਿਹੜੀ ਮਸਲੇ ਟੋਟਲੀ ਡਿਫਰੈਂਟ ਹੈ।
ਹੂੰ ਹੂੰ
ਕਿਉਂਕਿ ਭਾਰਤ ਦੀ ਜੇ ਗੱਲ ਕਰੀਏ, ਭਾਰਤ ਇੱਕ ਬੜਾ ਵੱਡਾ ਵਿਸ਼ਾਲ ਦੇਸ਼ ਹੈ ਸਾਡਾ, ਤੇ ਉੱਥੇ ਵੱਖ-ਵੱਖ ਤਰ੍ਹਾਂ ਦੇ ਲੋਕ ਰਹਿੰਦੇ ਆ ਤੇ ਉਹਨਾਂ ਦੀਆਂ ਵੱਖ-ਵੱਖ ਸਮੱਸਿਆਵਾਂ, ਉਹਨਾਂ ਦੇ ਵੱਖ-ਵੱਖ ਭਾਈਚਾਰੇ, ਵੱਖ-ਵੱਖ ਸੱਭਿਆਚਾਰ, ਵੱਖ-ਵੱਖ ਬੋਲੀਆਂ, ਉਹਨਾਂ ਦੇ ਹਰ ਇੱਕ ਦੇ ਆਪੋ ਆਪਣੇ ਮਸਲੇ ਆ।
ਬਿਲਕੁਲ। ਹੂੰ
ਤੇ ਉਸੇ ਤਰ੍ਹਾਂ ਜਿਹੜਾ ਸਿੱਖਾਂ ਦਾ ਮਸਲਾ ਬਾਕੀਆਂ ਦੇ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਸੀਂ ਟੋਟਲੀ ਡਿਫਰੈਂਟ ਤਰ੍ਹਾਂ ਦੇ ਜਿਹੜੇ ਉਹ ਲੋਕ ਆ।
ਹੂੰ
ਇਸੇ ਕਰਕੇ ਵਾਰ-ਵਾਰ ਮੰਗ ਕੀਤੀ ਜਾਂਦੀ ਸੀ ਵੀ ਜਿੱਥੇ ਤੁਸੀਂ ਇੱਕ ਮੁਸਲਮਾਨ ਦਾ ਮੁਸਲਮਾਨ ਦੇ ਤੌਰ ਦੇ ਉੱਤੇ ਡਾਟਾ ਰੱਖਦੇ ਆ, ਤਾਂ ਸਿੱਖਾਂ ਦਾ ਸਿੱਖਾਂ ਦੇ ਤੌਰ ਤੇ ਕਿਉਂ ਨਹੀਂ ਰੱਖਦੇ?
ਬਿਲਕੁਲ।
ਸਰਕਾਰਾਂ ਕਹਿ ਦਿੰਦੀਆਂ, ਲੇਕਿਨ ਉਨੀ ਗੰਭੀਰਤਾ ਦੇ ਨਾਲ ਅਜਿਹੇ ਮਾਮਲਿਆਂ ਤੇ ਜਦੋਂ ਇਹੋ ਜਿਹੇ ਮਾਮਲਾ ਕੋਈ ਆਉਂਦਾ, 2-4 ਦਿਨ ਬਿਆਨਬਾਜ਼ੀ ਹੋ ਕੇ ਜਿਹੜਾ ਉਹ ਫੇਰ ਬੰਦ ਹੋ ਜਾਂਦਾ। ਤੇ ਮੇਰਾ ਖਿਆਲ ਵੀ ਸਰਕਾਰਾਂ ਨੂੰ ਥੋੜੀ ਜਿਹੀ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ। ਬਾਕੀ ਇਸ ਵੇਲੇ ਸਾਡੇ 12 ਸੰਸਦ ਮੈਂਬਰ ਹੈ, ਕੋਈ ਨਿੱਕੀ ਮੋਟੀ ਗੱਲ ਨਹੀਂ, ਤੇ 12 ਸੰਸਦ ਮੈਂਬਰਾਂ ਨੂੰ ਇਕੱਠੇ ਹੋ ਕੇ ਜਿਹੜਾ ਉਹਦੀ ਨਿੰਦਿਆ ਕਰਨੀ ਚਾਹੀਦੀ ਹੈ।
ਗੱਲ ਨਹੀਂ ਹੈ, ਬਿਲਕੁਲ।
ਜਿਵੇਂ ਤੁਸੀਂ ਤਨਮਨਜੀਤ ਢੇਸੀ ਦੀ ਗੱਲ ਕੀਤੀ ਹੈ ਕਿ ਉਹਨਾਂ ਨੇ ਵੀ ਇਸ ਘਟਨਾ ਦੀ ਨਿੰਦਿਆ ਕੀਤੀ ਹੈ, ਤੇ ਇਸੇ ਤਰ੍ਹਾਂ ਸਾਡੇ ਐਮਪੀ ਪ੍ਰੀਤ ਕੌਰ ਗਿੱਲ ਨੇ, ਉਹ ਇਸ ਵੈਸਟਰਨ, ਉਹ ਵੀ ਬਰਮਿੰਘਮ ਸਾਈਡ ਤੋਂ ਹੀ ਆ, ਉਹਨਾਂ ਨੇ ਵੀ ਇਸ ਘਟਨਾ ਦੀ ਜਿਹੜੀ ਆ ਉਹ ਨਿੰਦਿਆ ਕੀਤੀ ਹੈ। ਤੇ ਸਮੁੱਚਾ ਭਾਈਚਾਰੇ ਨੇ ਇਸ ਘਟਨਾ ਨੂੰ ਜਿਹੜੀ ਆ ਉਹ ਮੰਦਭਾਗਾ ਆਖਦੇ ਆ ਵੀ ਮੰਗ ਕੀਤੀ ਹੈ ਕਿ ਦੋਸ਼ੀਆਂ ਤੱਕ ਜਲਦੀ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਬਿਲਕੁਲ ਬਿਲਕੁਲ। ਸ਼ੁਕਰੀਆ ਮਨਪ੍ਰੀਤ ਜੀ ਮਾਮਲੇ ਸੰਬੰਧੀ ਜਾਣਕਾਰੀ ਦੇਣ ਲਈ, ਤੇ ਫਿਰ ਤੋਂ ਜੁੜਾਂਗੇ, ਅਗਰ ਕੋਈ ਵੀ ਅਪਡੇਟ ਆਂਦੀ ਹੈ ਕਿਰਪਾ ਜ਼ਰੂਰ ਸਾਂਝੀ ਕਰਦੇ ਰਹਿਣਾ। ਸ਼ੁਕਰੀਆ ਜੀ।
ਮਿਹਰਬਾਨੀ ਜੀ, thank you.
ਸੋ ਇਹ ਸੀ ਸਾਡੇ ਸੀਨੀਅਰ ਪੱਤਰਕਾਰ ਮਨਪ੍ਰੀਤ ਸਿੰਘ ਬਦਨੀ ਕਲਾਂ, ਜੋ ਕਿ ਜਿਨ੍ਹਾਂ ਨੇ ਦੱਸਿਆ ਹੈ ਕਿ ਕਿੰਜ ਬਰਮਿੰਘਮ ਦੇ ਨੇੜੇ ਜੋ ਓਡਬਰੀ ਦੇ ਵਿੱਚ ਇੱਕ ਬਰਤਾਨਵੀ ਸਿੱਖ ਲੜਕੀ ਦੇ ਉੱਪਰ ਨਸਲਵਾਦੀ ਹਮਲਾ ਹੋਇਆ, ਜਿਨਸੀ ਹਮਲਾ ਹੋਇਆ, ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਦਿਨ ਦੇ ਸਮੇਂ ਸਵੇਰੇ 8 ਵਜੇ ਤੋਂ 8:30 ਵਜੇ ਵਿਚਕਾਰ ਦੀ ਇਹ ਘਟਨਾ ਹੈ। ਦੋ ਸ਼ੱਕੀਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਘਟਨਾ ਦੀ ਖਬਰ ਜਿਵੇਂ ਹੀ ਨਸ਼ਰ ਹੋਈ ਹੈ ਤੇ ਭਾਰਤੀ ਸਿੱਖ ਭਾਈਚਾਰੇ ਦੇ ਵਿੱਚ ਰੋਸ਼ ਦੀ ਲਹਿਰ ਹੈ। ਬਰਤਾਨੀਆ ਸਰਕਾਰ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਜਿਸ ਕਦਰ ਦੇਸ਼ ਦੇ ਵਿੱਚ ਨਸਲੀ ਹਿੰਸਾ ਲਗਾਤਾਰ ਵੱਧ ਰਹੀ ਹੈ, ਨਸਲੀ ਅਪਰਾਧ, ਜਿਸ ਤਰ੍ਹਾਂ ਨਸਲੀ ਹਮਲੇ ਲਗਾਤਾਰ ਵੱਧ ਰਹੇ ਨੇ, ਇਸ ਤੋਂ ਬਾਅਦ ਬਰਤਾਨੀਆ ਸਰਕਾਰ ਨੂੰ ਵੀ ਇਸ ਮਸਲੇ ਵੱਲ ਗੰਭੀਰਤਾ ਨਾਲ ਧਿਆਨ ਦੇਣਾ ਚਾਹੀਦਾ ਹੈ। ਜੋ ਸੰਸਦ ਮੈਂਬਰ ਨੇ, ਬਰਤਾਨੀਆ ਦੀ ਸੰਸਦ ਮੈਂਬਰ, ਉਹਨਾਂ ਦੀ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ ਹੈ ਕਿ ਉਹ ਆਪਣੇ ਪੱਧਰ ਤੇ ਆਵਾਜ਼ ਉਠਾਉਣ ਅਤੇ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਿਵਾਉਣ। ਸੋ ਬਰਤਾਨੀਆ ਤੋਂ ਮੰਦਭਾਗੀ ਇਹ ਖਬਰ ਸਾਹਮਣੇ ਆਈ। ਬਰਮਿੰਘਮ ਨੇੜੇ 20 ਸਾਲਾ ਬਰਤਾਨਵੀ ਸਿੱਖ ਲੜਕੀ ਤੇ ਜੋ ਹਮਲਾ ਹੋਇਆ, ਨਸਲੀ ਹਮਲਾ ਤੇ ਜਿਨਸੀ ਹਮਲਾ, ਜਿਸ ਕਰਕੇ ਦੁਨੀਆ ਭਰ 'ਚ ਰੋਸ਼ ਦੀ ਲਹਿਰ ਹੈ। ਲੋਕਾਂ ਦੇ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਜਾ ਰਹੀ ਹੈ। Ajit WebTV ਵੀ ਇਸ ਘਟਨਾ ਦੀ ਨਿੰਦਾ ਕਰਦਾ ਹੈ। ਸੋ ਹੁਣ ਇਨਸਾਫ ਦੀ ਮੰਗ ਬਰਤਾਨੀਆ ਸਰਕਾਰ ਤੋਂ ਲਗਾਤਾਰ ਕੀਤੀ ਜਾ ਰਹੀ ਹੈ। ਸੋ ਇਸ ਸੰਬੰਧੀ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਹੁਣ ਦੇ ਲਈ ਇੰਨਾ ਹੀ। ਮੈਨੂੰ ਪਰਮਜੀਤ ਸੈਣੀ ਨੂੰ ਦਿਓ ਇਜਾਜ਼ਤ, ਵੇਖਦੇ ਰਹੋ Ajit WebTV. ਤਾਂ ਬਰਤਾਨੀਆ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਬਰਮਿੰਘਮ ਦੇ ਨੇੜੇ ਓਡਬਰੀ ਦੇ ਵਿੱਚ ਇੱਕ ਬਰਤਾਨਵੀ ਸਿੱਖ ਲੜਕੀ ਦੇ ਉੱਪਰ ਨਸਲਵਾਦੀ ਤੇ ਜਿਨਸੀ ਹਮਲਾ ਹੋਇਆ। ਲੜਕੀ ਦੀ ਕੁੱਟਮਾਰ ਹੋਈ ਹੈ। ਬੇਹੱਦ ਹੀ ਗੰਭੀਰ ਤੇ ਸੰਜੀਦਾ ਮਾਮਲਾ ਹੈ। ਇਸ ਮਾਮਲੇ ਦੇ ਕਾਰਨ ਇਹ ਖਬਰ ਜਿਵੇਂ ਹੀ ਸਾਹਮਣੇ ਆਈ ਹੈ, ਇਸ ਤੋਂ ਬਾਅਦ ਭਾਰਤੀ ਖਾਸ ਕਰ ਸਿੱਖ ਭਾਈਚਾਰੇ ਦੇ ਵਿੱਚ ਕਿਤੇ ਨਾ ਕਿਤੇ ਰੋਸ਼ ਦੀ ਲਹਿਰ ਹੈ। ਇਸ ਬਾਬਤ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਯੂਕੇ ਤੋਂ ਮਨਪ੍ਰੀਤ ਸਿੰਘ ਬਦਨੀ ਕਲਾਂ ਜੀ। ਸਭ ਤੋਂ ਪਹਿਲਾਂ ਬਦਨੀ ਕਲਾਂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਪਰਮਜੀਤ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਮਨਪ੍ਰੀਤ ਜੀ, ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਕਿ ਬਰਮਿੰਘਮ ਨੇੜੇ ਓਲਡਬਰੀ ਵਿੱਚ ਜਿਸ ਤਰ੍ਹਾਂ ਬਰਤਾਨਵੀ ਸਿੱਖ ਲੜਕੀ ਦੇ ਉੱਪਰ ਇਹ ਨਸਲਵਾਦੀ ਹਮਲਾ ਹੋਇਆ ਹੈ, ਇਹ ਜਿਨਸੀ ਹਮਲਾ ਹੋਇਆ, ਦੱਸਿਆ ਜਾ ਰਿਹਾ ਕਿ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਪਹਿਲੀ ਗੱਲ ਕਿ ਇਹ ਘਟਨਾ ਕਦੋਂ ਦੀ ਹੈ, ਲੜਕੀ ਦੀ ਹਾਲਤ ਕਿਹੋ ਜਿਹੀ ਹੈ ਇਸ ਵਕਤ?
ਪਰਮਜੀਤ ਜੀ, ਮਾਮਲਾ ਇੰਨਾ ਸੰਜੀਦਾ ਕਿ ਨਾ ਇਸ ਮਾਮਲੇ ਦੇ ਉੱਤੇ ਬਹੁਤ ਹੀ ਜ਼ਿਆਦਾ ਖੁੱਲ੍ਹ ਕੇ ਜਿਹੜੀ ਆ ਉਹ ਗੱਲ ਨਹੀਂ ਕਰ ਸਕਦੇ ਆਪਾਂ ਨਿੱਜੀ ਤੌਰ ਤੇ ਉਸ ਬੱਚੀ ਬਾਰੇ।
ਬਿਲਕੁਲ, ਪ੍ਰਾਈਵੇਸੀ ਰੀਜ਼ਨ ਹੈ ਇਸ ਚੀਜ਼ 'ਚ।
ਲੇਕਿਨ ਇਸ ਬਿਲਕੁਲ ਬਿਲਕੁਲ, ਕਿਉਂਕਿ ਇਹ ਮਾਮਲਾ ਇੰਨਾ ਸੰਜੀਦਗੀ ਵਾਲਾ ਹੈ ਤੇ ਉਸ ਤੇ ਪਰਿਵਾਰ ਦੀਆਂ ਭਾਵਨਾਵਾਂ ਨੂੰ ਤੇ ਉਸ ਬੱਚੀ ਦੀਆਂ ਜਿਹੜੀ ਆ ਉਹ ਪੀੜਾ ਨੂੰ ਸਮਝਦੇ ਹੋਏ ਇਸ ਟੌਪਿਕ ਦੇ ਉੱਤੇ ਖੁੱਲ੍ਹ ਕੇ ਆਪਾਂ ਗੱਲ ਕਰ ਸਕਦੇ ਹਾਂ, ਲੇਕਿਨ ਨਿੱਜੀ ਤੌਰ ਤੇ ਉਹਨਾਂ ਬਾਰੇ ਆਪਾਂ ਬਹੁਤੀ ਗੱਲ ਜਿਹੜੀ ਆ ਉਹ ਨਹੀਂ ਕਰ ਸਕਦੇ ਤੇ ਕੀਤੀ ਜਾ ਵੀ ਨਹੀਂ ਰਹੀ। ਜੇ ਆਪਾਂ ਦੇਖੀਏ ਕਿ ਆਪ ਨਿੱਜੀ ਤੌਰ ਤੇ ਆਪਾਂ ਆਪ ਵੀ ਸੋਚੀਏ ਤਾਂ ਇਹ ਬਹੁਤ ਹੀ ਮੰਦਭਾਗੀ ਜਿਹੜੀ ਆ ਉਹ ਘਟਨਾ, ਤੇ ਜਿਹੜੀ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਇਹ ਦਿਨ ਦੇ ਮੌਕੇ ਹੋਈ ਆ, ਕਿਉਂਕਿ ਸਵੇਰ ਨੂੰ ਮੰਗਲਵਾਰ ਨੂੰ ਸਵੇਰੇ 8 ਤੋਂ 8:30 ਵਜੇ ਦੇ ਵਿਚਕਾਰ ਜਿਹੜਾ ਇਹ ਹਮਲਾ ਹੋਇਆ ਦੱਸਿਆ ਜਾ ਰਿਹਾ ਹੈਗਾ, ਤੇ 8 8:30 ਵਜੇ ਪੂਰਾ ਜਿਵੇਂ ਕਹਿ ਲਓ ਵੀ ਦਿਨ ਚੜ੍ਹਿਆ ਹੁੰਦਾ, ਸੂਰਜ ਤਪ ਰਿਹਾ ਹੁੰਦਾ, ਤੇ ਉਸ ਵੇਲੇ ਦਿਨ ਦਿਹਾੜੇ ਇਹ ਘਟਨਾ ਵਾਪਰ ਜਾਣੀ ਤੇ ਇਹ ਹੋਰ ਵੀ ਚਿੰਤਾ ਦਾ ਵਿਸ਼ਾ ਹੈਗਾ।
ਬਿਲਕੁਲ ਜੀ, ਜੀ, ਬਿਲਕੁਲ ਬਿਲਕੁਲ।
ਤੇ ਹੁਣ ਤੱਕ ਜਿਹੜੀ ਸਾਹਮਣੇ ਆਈ ਆ ਗੱਲ, ਇਹ ਓਲਡਬਰੀ ਦੀ ਇੱਕ ਟੈਮ ਰੋਡ ਹੈ ਤੇ ਉੱਥੋਂ ਦੇ ਜਿਹੜੇ ਸੰਸਦ ਮੈਂਬਰ ਦਾ ਕਹਿੰਦੇ ਵੀ ਉਸ ਰੋਡ ਦੇ ਉੱਤੇ ਦਫ਼ਤਰ ਵੀ ਹੈ, ਥੋੜੀ ਦੂਰ ਤੇ ਜਾ ਕੇ ਹੋਵੇਗਾ। ਤੇ ਦੋ ਵਿਅਕਤੀਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈਗਾ। 20 ਸਾਲਾ ਬੱਚੀ ਹੈ ਜਿਹਦੇ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ ਤੇ ਜਿਸ ਦੇ ਉੱਤੇ ਨਸਲੀ ਹਮਲਾ ਕੀਤਾ ਗਿਆ, ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ, ਉਸ ਨੂੰ ਕੁੱਟਮਾਰ ਕੀਤੀ ਗਈ ਤੇ ਇੱਥੋਂ ਤੱਕ ਕਿ ਹਮਲਾਵਰਾਂ ਬਾਰੇ ਕਿਹਾ ਗਿਆ ਕਿ ਤੁਸੀਂ ਇਸ ਦੇਸ਼ ਦੇ ਨਹੀਂ ਤੇ ਤੁਸੀਂ ਇੱਥੇ ਬਾਹਰ ਨਿਕਲ ਜਾਓ। ਇਹ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਹੈਗੀਆਂ, ਉਹਦੇ ਨਾਲ ਸਮੁੱਚੇ ਭਾਈਚਾਰੇ ਦਾ, ਸਿੱਖ ਭਾਈਚਾਰੇ ਦਾ ਜਿਹੜਾ ਉਹ ਰੋਸ ਪ੍ਰਗਟ ਕਰਨਾ ਜਾਂ ਚਿੰਤਾ ਪ੍ਰਗਟ ਕਰਨਾ।